ਹੈਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਸੂਟ ਤੇ joint ਲੈਸ ਲਗਾਵਾਂਗੇ ਤੇ ਇੱਕ ਆਪਾਂ ਸੈਂਟਰ ਦੇ ਵਿੱਚ ਲੈਸ ਲਗਾਵਾਂਗੇ। ਤੇ ਆਪਾਂ ਜਿਹੜੀ ਲੈਸ ਲਗਾਉਣੀ ਆ, ਇਹ ਆਪਾਂ ਸੈਂਟਰ ਦੇ ਵਿੱਚ ਲਗਾਉਣੀ ਆ ਤੇ ਨੀਚੇ ਆਪਾਂ joint ਲੈਸ ਲਗਾਉਣੀ ਆ। ਤੇ ਆਪਾਂ ਹੁਣ ਜਿਹੜੇ ਨਿਸ਼ਾਨ ਸੀ ਉਹ ਆਪਾਂ ਲਗਾ ਲਏ ਹੋਏ ਆ। ਤੇ ਆਪਾਂ ਜਿਹੜੇ ਨਿਸ਼ਾਨ ਲਗਾਏ ਸੀ, ਪਹਿਲੀ ਵੀਡੀਓ ਵਿੱਚ ਆਪਾਂ ਨਿਸ਼ਾਨ ਲਗਾਏ ਸੀ, ਉੱਥੋਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਨੀਚੇ ਜਿਹੜੀ ਆਪਾਂ joint ਲੈਸ ਲਗਾਉਣੀ ਆ, ਇੱਥੋਂ ਆਪਾਂ ਕਟਿੰਗ ਕਰਕੇ ਤੇ ਆਪਾਂ ਜਿਹੜਾ ਨੀਚੇ ਵਾਲਾ ਪੱਲਾ ਸੀ ਉਹਨੂੰ ਆਪਾਂ ਸਾਈਡ ਕਰ ਦਿੱਤਾ ਸੀ ਕੱਪੜੇ ਨੂੰ। ਤੇ ਹੁਣ ਆਪਾਂ ਜਿਹੜੇ ਸੈਂਟਰ ਵਾਲਾ ਜਿਹੜੇ ਆਪਾਂ ਨਿਸ਼ਾਨ ਲਗਾਏ ਆ, ਤੁਹਾਨੂੰ ਉਹ ਦੱਸਾਂਗੇ। ਆਪਾਂ ਇਹਦਾ ਗੈਪ ਰੱਖਿਆ ਹੋਇਆ ਵਾ, 4 ਇੰਚ ਦਾ ਆਪਾਂ ਗੈਪ ਰੱਖਿਆ ਹੋਇਆ। ਆਪਾਂ ਅਗਲੇ ਪੱਲੇ ਨੂੰ ਆਪਾਂ ਲੈ ਲਿਆ ਹੋਇਆ ਸੀ ਤੇ ਇਹਨੂੰ ਆਪਾਂ ਦੂਹਰਾ ਫੋਲਡਿੰਗ ਕਰ ਲਿਆ ਹੋਇਆ ਸੀ। ਆਪਾਂ ਸੈਂਟਰ ਦੇ ਵਿੱਚੋਂ ਆਪਾਂ ਇਹਦਾ ਮੇਚਣਾ ਵਾ। ਤੁਸੀਂ ਗੈਪ ਜਿੰਨਾ ਵੀ ਰੱਖਣਾ ਤੁਸੀਂ ਰੱਖ ਸਕਦੇ ਹੋ। ਜੇ ਆਪਣਾ ਪਤਲਾ ਨਾਪ ਹੈ ਤੇ 4 ਇੰਚ ਰੱਖਣਾ ਵਾ, ਜੇ ਆਪਣਾ ਥੋੜਾ ਮੀਡੀਅਮ ਹੈ ਤੇ ਆਪਾਂ 5 ਰੱਖਣਾ ਵਾ, ਜੇ ਆਪਣਾ ਹੈਵੀ ਆ ਤੇ ਆਪਾਂ 6 ਰੱਖਣਾ ਵਾ ਗੈਪ। ਤੇ ਆਪਾਂ 4 ਰੱਖਿਆ ਹੋਇਆ ਵਾ। ਤੇ ਆਪਾਂ ਇਹਦੇ ਉੱਪਰ ਲੈਸ ਲਗਾ ਲਾਂਗੇ। ਆਪਾਂ ਜਿਹੜੇ ਨਿਸ਼ਾਨ ਲਗਾਏ ਸੀ ਇਹਦੇ ਉੱਪਰ ਆਪਾਂ ਲੈਸ ਰੱਖ ਕੇ ਤੇ ਆਪਾਂ ਇੱਕ ਸਿਲਾਈ ਲਗਾ ਲਈ ਹੋਈ ਸੀ। ਤੇ ਸਿਲਾਈ ਆਪਾਂ ਜਿਹੜੇ ਨਿਸ਼ਾਨ ਲਗਾਏ ਸੀ ਉਹਦੇ ਉੱਪਰ ਹੀ ਆਪਾਂ ਲੈਸ ਨੂੰ ਰੱਖ ਕੇ ਤੇ ਫਿਰ ਆਪਾਂ ਸਿਲਾਈ ਲਗਾ ਲਾਂਗੇ। ਤੇ ਆਪਾਂ ਸਿਲਾਈ ਜਿਹੜੀ ਸੀ ਲਗਾਈ ਹੋਈ ਸੀ, ਆਪਾਂ ਜਿਹੜੇ ਨਿਸ਼ਾਨ ਲਗਾਏ ਸੀ ਉਹਦੇ ਉੱਪਰ ਆਪਾਂ ਲੈਸ ਰੱਖ ਕੇ ਤੇ ਇੱਕ ਸਿਲਾਈ ਨਾਲ ਆਪਾਂ ਲੈਸ ਨੂੰ ਅਟੈਚ ਕਰ ਲਿਆ ਹੋਇਆ ਸੀ। ਤੇ ਹੁਣ ਆਪਾਂ ਇਹਦੇ ਇੱਕ ਸਿਲਾਈ ਹੋਰ ਲਗਾਉਣੀ ਆ ਤੇ ਆਪਾਂ ਲੈਸ ਨੂੰ ਅੰਦਰ ਕਰਦੇ ਹੋਏ ਤੇ ਫਿਰ ਆਪਾਂ ਇੱਕ ਸਿਲਾਈ ਲਗਾ ਦੇਣੀ ਹੈ। ਤੇ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਸਿਲਾਈ ਲਗਾਉਣ ਤੋਂ ਪਹਿਲਾਂ ਤੁਸੀਂ ਚਾਹੋ ਤੇ ਪ੍ਰੈਸ ਦੇ ਨਾਲ ਵੀ ਇਹਨੂੰ ਸੈੱਟ ਕਰ ਸਕਦੇ ਹੋ, ਨਹੀਂ ਤਾਂ ਅਦਰਵਾਈਜ਼ ਤੁਸੀਂ ਇਹਨੂੰ ਨਹੁੰ ਦੇ ਨਾਲ ਹੀ ਸੈੱਟ ਕਰਕੇ ਤੇ ਫਿਰ ਤੁਸੀਂ ਸਿਲਾਈ ਉਹ ਲਗਾ ਸਕਦੇ ਹੋ। ਤੇ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਸਿਲਾਈ ਲਗਾਉਣੀ ਹੈ ਕਿ ਜਿਹੜੇ ਆਪਣੇ ਕੱਪੜੇ ਦੇ ਵਿੱਚ ਝੋਲ ਨਾ ਪਵੇ ਤੇ ਆਪਾਂ ਪਿੱਛੋਂ ਕੱਪੜੇ ਨੂੰ ਖਿੱਚੀ ਜਾਣਾ ਵਾ ਕਿ ਆਪਣਾ ਜਿਹੜਾ ਕੱਪੜਾ ਵਾ ਉਹ ਸੈੱਟ ਹੋਵੇ ਤੇ ਆਪਣੇ ਵਿੱਚ ਕੋਈ ਵਲ ਨਾ ਪਵੇ। ਤੇ ਆਪਾਂ ਜਿਹੜੀ ਲੈਸ ਸੀ ਉਹ ਆਪਾਂ ਲਗਾ ਲਈ ਹੋਈ ਸੀ। ਪਹਿਲਾਂ ਆਪਾਂ ਇੱਕ ਸਿਲਾਈ ਦੇ ਨਾਲ ਲੈਸ ਲਗਾ ਲਈ ਹੋਈ ਸੀ, ਦੂਸਰੀ ਸਿਲਾਈ ਦੇ ਨਾਲ ਜਿਹੜਾ ਆਪਾਂ ਨੂੰ ਅੰਦਰਲੀ ਸਾਈਡ ਲੈਸ ਕਰਕੇ ਗੁੰਮ ਤੇ ਫਿਰ ਆਪਾਂ ਜਿਹੜੀ ਸੀ ਸਿਲਾਈ ਲਗਾ ਲਈ ਹੋਈ ਸੀ। ਤੇ ਹੁਣ ਆਪਾਂ ਇਸ ਤੋਂ ਬਾਅਦ ਜਿਹੜੀ ਆ ਆਪਾਂ joint ਲੈਸ ਲਗਾਵਾਂਗੇ। ਤੇ joint ਲੈਸ ਹੁਣ ਆਪਾਂ ਇਸ ਤਰੀਕੇ ਨਾਲ ਲਗਾਉਣੀ ਆ। ਜਿਹੜਾ ਆਪਣਾ ਕੱਪੜਾ ਹੁੰਦਾ, ਕੱਪੜੇ ਨੂੰ ਆਪਾਂ ਅੱਧਾ ਇੰਚ ਦਬਾਅ ਆਪਾਂ ਦੇਣਾ ਹੁੰਦਾ ਕੱਪੜੇ ਦਾ ਤੇ ਫਿਰ ਆਪਾਂ ਜਿਹੜੀ ਲੈਸ ਉਹ ਲਗਾਉਣੀ ਹੁੰਦੀ ਆ। ਤੇ ਜਿਹੜੀ ਆਪਾਂ ਲੈਸ ਦੀ ਜਿਹੜੀ ਕਿਨਾਰੀ ਹੁੰਦੀ ਆ, ਆਪਾਂ ਕਿਨਾਰੀ ਤੇ ਸਿਲਾਈ ਨਹੀਂ ਲਗਾਉਣੀ ਹੁੰਦੀ। ਜਿਸ ਤਰ੍ਹਾਂ ਆਪਾਂ ਕੱਪੜੇ ਦੀ ਕਿਨਾਰੀ ਤੇ ਸਿਲਾਈ ਨਹੀਂ ਲਗਾਉਣੀ ਹੁੰਦੀ, ਅੱਧਾ ਇੰਚ ਆਪਾਂ ਅੰਦਰ ਕਰਦੇ ਹੋਏ ਤੇ ਫਿਰ ਆਪਾਂ ਸਿਲਾਈ ਲਗਾਉਣੀ ਹੁੰਦੀ ਆ। ਜੇ ਆਪਾਂ ਕਿਨਾਰੀ ਤੇ ਹੀ ਆਪਾਂ ਜਾਂ ਕੱਪੜੇ ਦੀ ਕਿਨਾਰੀ ਤੇ ਹੀ ਜਿਹੜੀ ਸਿਲਾਈ ਲਗਾ ਦਾਂਗੇ ਤੇ ਉਹ ਆਪਣੇ ਜਿਹੜੇ ਧਾਗੇ ਉਹ ਬਾਹਰ ਨਿਕਲ ਜਾਣਗੇ ਤੇ ਆਪਣੀ ਜਿਹੜੀ ਲੈਸ ਆ ਉਹ ਵੀ ਆਪਣੀ ਫਿਨਿਸ਼ਿੰਗ 'ਚ ਨਹੀਂ ਲੱਗੂਗੀ ਤੇ ਆਪਣੇ ਕੁਛ ਟਾਈਮ ਪਾ ਕੇ ਜਿਹੜੀ ਆਪਣੀ ਸਿਲਾਈ ਦੇ ਵਿੱਚ ਧਾਗੇ ਨਿਕਲ ਜਾਣਗੇ ਤੇ ਆਪਣੀ ਲੈਸ ਲੱਗੀ ਹੋਈ ਵੀ ਖਰਾਬ ਹੋ ਜਾਏਗੀ। ਜਿੱਥੇ ਆਪਾਂ ਅੱਧਾ ਇੰਚ ਦਾ ਦਬਾਅ ਰੱਖਦੇ ਹੋਏ ਤੇ ਫਿਰ ਆਪਾਂ ਜਿਹੜਾ ਨਿਸ਼ਾਨ ਲਗਾਇਆ ਸੀ ਅੱਧੇ ਇੰਚ ਦਾ ਤੁਹਾਨੂੰ ਦੱਸਣ ਦੇ ਲਈ, ਉਹਦੇ ਉੱਪਰ ਹੀ ਆਪਾਂ ਜਿਹੜੀ ਹੈ ਸਿਲਾਈ ਆ ਲਗਾਉਣੀ ਆ। ਤੁਸੀਂ ਚਾਹੋ ਤੇ ਅੱਧਾ ਅੱਧਾ ਇੰਚ ਦਾ ਜਿਹੜਾ ਨਿਸ਼ਾਨ ਲਗਾ ਕੇ ਤੁਸੀਂ ਉਹਦੇ ਉੱਪਰ ਹੀ ਸਿਲਾਈ ਲਗਾ ਸਕਦੇ ਹੋ। ਤੇ ਮੈਂ ਵੈਸੇ ਹੀ ਅੱਧਾ ਇੰਚ ਦਾ ਗੈਪ ਛੱਡਦੇ ਹੋਏ ਉਹਦੇ ਸਿਲਾਈ ਲਗਾਉਂਦੀ ਪਈ ਆ। ਤੇ ਸਿਲਾਈ ਆਪਣੀ ਜਿੱਥੇ ਆਪਣਾ ਹੈਗਾ ਸੀ ਲੈਸ ਦਾ, ਜਿਹੜੇ ਆਪਣੀ ਪੱਟੀ ਸੀ ਲੈਸ ਦੇ ਅੰਦਰ ਆਪਾਂ ਸਿਲਾਈ ਲਗਾਉਣੀ ਆ।
ਤੇ ਆਪਾਂ ਜਿਹੜਾ ਨੀਚੇ ਦਬਾਅ ਛੱਡਿਆ ਹੋਇਆ ਸੀ ਅੱਧੇ ਇੰਚ ਦਾ, ਆਪਾਂ ਕੱਪੜੇ ਨੂੰ ਛੱਡਦੇ ਹੋਏ ਨਿਸ਼ਾਨ ਲਗਾ ਕੇ ਤੇ ਫਿਰ ਆਪਾਂ ਜਿਹੜੀ ਲੈਸ ਸੀ ਉਹਦੇ ਉੱਪਰ ਆਪਾਂ ਉੱਪਰ ਰੱਖ ਕੇ ਤੇ ਫਿਰ ਸਿਲਾਈ ਲਗਾਈ ਹੋਈ ਆ। ਅੱਧੇ ਇੰਚ ਦਾ ਜਿਹੜਾ ਗੈਪ ਸੀ ਆਪਾਂ ਨੀਚੇ ਛੱਡਿਆ ਹੋਇਆ ਸੀ ਤੇ ਫਿਰ ਆਪਾਂ ਉਹਦੇ ਉੱਪਰ ਅੱਧੇ ਇੰਚ ਦਾ ਛੱਡ ਕੇ ਮਾਰਜਨ ਤੇ ਫਿਰ ਆਪਾਂ ਉੱਪਰ ਸਿਲਾਈ ਲਗਾਈ ਆ। ਤੇ ਲੈਸ ਤੇ ਆਪਾਂ ਜਿਹੜੀ ਆ ਪੱਟੀ ਦੇ ਉੱਪਰ ਹੀ ਸਿਲਾਈ ਲਗਾਉਣੀ ਆ। ਤੇ ਤੁਸੀਂ ਜਦੋਂ ਵੀ ਲੈਸ ਲਗਾਉਣੀ ਹੈ ਤੇ ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰੀ ਜਾਣਾ ਹੈ ਤੇ ਉੱਪਰ ਜਿਹੜੀ ਲੈਸ ਆ ਉਹਨੂੰ ਸੈੱਟ ਕਰੀ ਜਾਣਾ ਹੈ ਕਿ ਨੀਚੇ ਤੁਸੀਂ ਧਿਆਨ ਰੱਖਣਾ ਕਿ ਆਪਣੇ ਕੱਪੜੇ ਦੇ ਵਿੱਚ ਕੋਈ ਵਲ ਨਾ ਰਵੇ। ਤੇ ਜਿਹੜੀ ਆਪਾਂ ਲੈਸ ਸੀ ਇੱਕ ਸਿਲਾਈ ਆਪਾਂ ਲਗਾ ਲਈ ਹੋਈ ਹੈ ਤੇ ਇੱਥੋਂ ਆਪਾਂ ਲੈਸ ਦੀ ਕਟਿੰਗ ਕਰ ਦਾਂਗੇ। ਤੇ ਹੁਣ ਆਪਾਂ ਇਸ ਤਰੀਕੇ ਨਾਲ ਜਿਹੜਾ ਵਾ ਇਹਨੂੰ ਸੈੱਟ ਕਰ ਦੇਣਾ ਲੈਸ ਨੂੰ ਤੇ ਆਪਾਂ ਹੱਥ ਦੇ ਨਾਲ ਹੀ ਸੈੱਟ ਕਰ ਲਾਂਗੇ। ਇਸ ਤਰੀਕੇ ਨਾਲ ਤੁਸੀਂ ਲੈਸ ਨੂੰ ਅੰਦਰ ਕੱਪੜੇ ਨੂੰ ਕਰ ਦੇਣਾ ਤੇ ਫਿਰ ਤੁਸੀਂ ਇਹਦੇ ਉੱਪਰ ਇੱਕ ਸਿਲਾਈ ਲਗਾ ਦੇਣੀ ਆ। ਤੁਸੀਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਨੇਲ ਦੇ ਨਾਲ ਆਪਾਂ ਚੰਗੀ ਤਰ੍ਹਾਂ ਕੱਪੜੇ ਨੂੰ ਸੈੱਟ ਕਰ ਲਾਂਗੇ, ਕਰੀਜ਼ ਬਣਾ ਲਾਂਗੇ ਨੇਲ ਦੇ ਨਾਲ ਹੀ ਤੇ ਫਿਰ ਆਪਾਂ ਇਹਦੇ ਉੱਪਰ ਇੱਕ ਸਿਲਾਈ ਲਗਾ ਲਾਂਗੇ। ਤੇ ਸਿਲਾਈ ਵੀ ਬਿਲਕੁਲ ਆਪਾਂ ਕੋਰਨਰ ਤੇ ਹੀ ਲਗਾਉਣੀ ਆ। ਤੇ ਕੱਪੜੇ ਨੂੰ ਆਪਾਂ ਸੈੱਟ ਕਰਦੇ ਹੋਏ ਉੱਪਰ ਵਾਲੀ ਸਾਈਡ ਤੇ ਆਪਾਂ ਸੈੱਟ ਕਰਨਾ ਕੱਪੜੇ ਨੂੰ ਕਿ ਆਪਣਾ ਜਿਹੜਾ ਵਾ ਲੈਸ ਦੇ ਵਿੱਚ ਕੋਈ ਝੋਲ ਨਾ ਰਵੇ, ਕੱਪੜੇ ਦੇ ਵਿੱਚ ਵੀ ਕੋਈ ਵਲ ਨਾ ਰਵੇ। ਤੇ ਆਪਾਂ ਉੱਪਰਲੀ ਸਾਈਡ ਤੇ ਜਿਹੜੇ ਕੱਪੜੇ ਨੂੰ ਸੈੱਟ ਕਰਦੇ ਹੋਏ ਤੇ ਫਿਰ ਆਪਾਂ ਜਿਹੜੀ ਸਿਲਾਈ ਉਹ ਲਗਾਉਣੀ ਆ। ਤੇ ਸਿਲਾਈ ਆਪਾਂ ਇੱਕ ਜਿਹੜੀ ਸੀ ਉੱਪਰ ਲਗਾ ਲਈ ਹੋਈ ਸੀ ਤੇ ਹੁਣ ਆਪਾਂ ਨੀਚੇ ਤੇ ਕੱਪੜਾ ਐਡ ਕਰਨਾ ਵਾ। ਜਿਹੜਾ ਆਪਾਂ ਪੀਸ ਕਟਿੰਗ ਕੀਤਾ ਸੀ ਉਹੀ ਆਪਾਂ ਕੱਪੜਾ ਐਡ ਕਰਨਾ ਨੀਚੇ। ਤੇ ਤੁਸੀਂ ਧਿਆਨ ਰੱਖਣਾ ਪ੍ਰਿੰਟ ਦਾ, ਤੁਸੀਂ ਧਿਆਨ ਰੱਖਣਾ ਜੇ ਤੁਹਾਡਾ ਪਲੇਨ ਕੱਪੜਾ ਫਿਰ ਆਪਾਂ ਨੂੰ ਧਿਆਨ ਰੱਖਣ ਦੀ ਕੋਈ ਲੋੜ ਨਹੀਂ ਹੁੰਦੀ। ਤੇ ਜੇ ਆਪਣਾ ਪ੍ਰਿੰਟ ਵਾਲਾ ਸੂਟ ਹੈ ਤੁਸੀਂ ਧਿਆਨ ਰੱਖਣਾ ਕਿ ਜਿਸ ਤਰ੍ਹਾਂ ਆਪਣੇ ਉੱਪਰ ਵਾਲੇ ਸੂਟ ਦੇ ਫਲਾਵਰ ਆ ਉਵੇਂ ਹੀ ਆਪਣੇ ਨੀਚੇ ਵਾਲੇ ਕੱਪੜੇ ਦੇ ਫਲਾਵਰ ਆਉਣੇ ਚਾਹੀਦੇ ਆ। ਤੇ ਹੁਣ ਆਪਾਂ ਫਲਾਵਰ ਨੂੰ ਦੇਖਦੇ ਹੋਏ ਤੇ ਆਪਾਂ ਜਿਹੜੀ ਇਸ ਤਰੀਕੇ ਨਾਲ ਹੀ ਆਪਾਂ ਕੱਪੜੇ ਨੂੰ ਅਟੈਚ ਕਰਨਾ ਲੈਸ ਦੇ ਨਾਲ ਕਿ ਜਿਹੜਾ ਆਪਣਾ ਪ੍ਰਿੰਟ ਆ ਸੇਮ ਆਵੇ। ਤੇ ਜੇ ਤੁਸੀਂ ਜਦੋਂ ਵੀ ਤੁਸੀਂ ਨਿਸ਼ਾਨ ਲਗਾ ਲੈਣੇ ਆ ਕਿਸ ਤਰ੍ਹਾਂ ਆਪਣਾ ਪ੍ਰਿੰਟ ਆਉਣਾ ਵਾ ਤੇ ਫਿਰ ਤੁਸੀਂ ਸਿਲਾਈ ਆ ਲਗਾਉਣੀ ਆ। ਤੁਸੀਂ ਇਸ ਤਰੀਕੇ ਨਾਲ ਕੱਪੜੇ ਦੇ ਉੱਪਰ ਰੱਖ ਦੇਣਾ, ਲੈਸ ਦੇ ਉੱਪਰ ਰੱਖ ਕੇ ਤੇ ਸਿਲਾਈ ਤੁਸੀਂ ਇਸ ਤਰੀਕੇ ਨਾਲ ਲਗਾਉਣੀ ਆ। ਲੈਸ ਨੂੰ ਉੱਪਰ ਕਰ ਲੈਣਾ ਹੈ ਕਿ ਆਪਾਂ ਨੂੰ ਪਤਾ ਲੱਗਦਾ ਰਹੇ ਕਿ ਆਪਾਂ ਸਿਲਾਈ ਕਿੱਦਾਂ ਕਿੰਨਾ ਕੁ ਦਬਾਅ ਰੱਖ ਕੇ ਆਪਾਂ ਸਿਲਾਈ ਲਗਾਉਣੀ ਆ। ਤੇ ਆਪਣਾ ਸਿੱਧੇ ਨਾਲ ਸਿੱਧਾ ਕੱਪੜਾ ਮੈਚ ਹੋਊਗਾ ਤੇ ਫਿਰ ਆਪਾਂ ਜਿਹੜੀ ਉੱਪਰ ਸਿਲਾਈ ਆ ਲਗਾਉਣੀ ਆ। ਤੇ ਇੱਦਾਂ ਵੀ ਆਪਾਂ ਬਾਹਰਲੀ ਸਾਈਡ ਅੱਧਾ ਇੰਚ ਦਾ ਮਾਰਜਨ ਛੱਡਦੇ ਹੋਏ ਤੇ ਫਿਰ ਆਪਾਂ ਸਿਲਾਈ ਲਗਾਵਾਂਗੇ। ਤੇ ਇਹ ਵੀ ਸਿਲਾਈ ਆਪਾਂ ਲੈਸ ਤੇ ਜਿਹੜੇ ਆਪਣੇ ਬਣੀ ਸੀ ਪੱਟੀ, ਪੱਟੀ ਦੇ ਆਪਾਂ ਅੰਦਰ ਹੀ ਸਿਲਾਈ ਲਗਾਉਣੀ ਆ।
ਤੇ ਆਪਾਂ ਅੱਧਾ ਇੰਚ ਦਾ ਦਬਾਅ ਬਾਹਰਲੀ ਸਾਈਡ ਛੱਡਦੇ ਹੋਏ ਤੇ ਫਿਰ ਆਪਾਂ ਸਿਲਾਈ ਆ ਲਗਾਉਂਦੇ ਪਏ ਹਾਂ। ਤੁਸੀਂ ਕੋਈ ਵੀ ਨੀਚੇ ਜਾਂ ਤਿੰਨ ਚਾਰ ਤੁਸੀਂ ਲੈਸ ਲਗਾਉਣੀ ਆ, ਲੇਅਰ ਲਗਾਉਣੀ ਆ joint ਲੈਸ ਦੀਆਂ, ਤੁਸੀਂ ਇਸ ਤਰੀਕੇ ਨਾਲ ਜਿਹੜੀ ਲੈਸ ਹੈ ਉਹ ਲਗਾ ਸਕਦੇ ਹੋ। ਤੁਸੀਂ ਬਸ ਇਸ ਗੱਲ ਦਾ ਧਿਆਨ ਰੱਖਣਾ, ਤੁਸੀਂ ਇਹਦੇ ਵਿੱਚ ਮਾਰਜਨ ਜ਼ਰੂਰ ਐਡ ਕਰਨਾ ਵਾ। ਅੱਧਾ ਇੰਚ ਦਾ ਜਿਹੜਾ ਮਾਰਜਨ ਤੁਸੀਂ ਬਾਹਰਲੀ ਸਾਈਡ ਛੱਡਦੇ ਹੋਏ ਤੇ ਫਿਰ ਤੁਸੀਂ ਸਿਲਾਈ ਲਗਾਉਣੀ ਆ। ਇਸ ਤਰੀਕੇ ਨਾਲ ਜਿਹੜੀ ਆਪਣੀ ਸਿਲਾਈ ਆ ਉਹ ਆਪਣੇ ਲੈਸ ਦੇ ਵਿੱਚੋਂ ਆਪਣੀ ਸਿਲਾਈ ਨਹੀਂ ਨਿਕਲਦੀ। ਤੇ ਜਿਹੜੀ ਆਪਾਂ ਲੈਸ ਸੀ ਉਹ ਆਪਾਂ ਲਗਾ ਲਈ ਹੋਈ ਸੀ ਤੇ ਹੁਣ ਆਪਾਂ ਇਸ ਤਰੀਕੇ ਨਾਲ ਕੱਪੜੇ ਸੈੱਟ ਕਰਾਂਗੇ ਤੇ ਹੁਣ ਆਪਾਂ ਇਹਦੇ ਉੱਪਰ ਵੀ ਇੱਕ ਸਿਲਾਈ ਲਗਾ ਲਾਂਗੇ। ਸਿਲਾਈ ਆਪਾਂ ਕੋਰਨਰ ਤੇ ਹੀ ਲਗਾਵਾਂਗੇ ਤੇ ਆਪਾਂ ਕੱਪੜੇ ਨੂੰ ਨੇਲ ਦੇ ਨਾਲ ਸੈੱਟ ਕਰਦੇ ਹੋਏ ਤੇ ਆਪਾਂ ਇਹਦੇ ਉੱਪਰ ਸਿਲਾਈ ਲਗਾ ਦਾਂਗੇ। ਸਿਲਾਈ ਆਪਾਂ ਬਿਲਕੁਲ ਕੋਰਨਰ ਤੇ ਹੀ ਲਗਾਉਣੀ ਆ। ਇਸ ਤਰੀਕੇ ਨਾਲ ਤੁਸੀਂ ਸੂਟ ਤੇ joint ਲੈਸ ਲਗਾ ਸਕਦੇ ਹੋ। ਤੁਹਾਨੂੰ ਆਸਾਨ ਤਰੀਕਾ ਦੱਸਿਆ ਹੋਇਆ ਵਾ ਕਿ ਆਪਾਂ ਲੈਸ ਕਿਵੇਂ ਲਗਾਉਂਦੇ ਆ ਤੇ ਤੁਸੀਂ ਇਸ ਤਰੀਕੇ ਨਾਲ ਜਿਹੜੀ joint ਲੈਸ ਆ ਸੂਟ ਤੇ ਲਗਾ ਸਕਦੇ ਹੋ। ਤੇ ਜਿਹੜੀ ਆਪਣੀ ਲਾਸਟ ਸਿਲਾਈ ਰਹਿੰਦੀ ਸੀ ਇਹਨੂੰ ਆਪਾਂ ਕੰਪਲੀਟ ਕਰ ਲਾਂਗੇ। ਤੇ ਜਿਹੜੀ ਆਪਣੀ ਸਿਲਾਈ ਸੀ ਉਹ ਆਪਣੀ ਕੰਪਲੀਟ ਹੋ ਗਈ ਹੋਈ ਆ। ਤੇ ਆਪਾਂ ਲੈਸ ਲਗਾ ਕੇ ਉੱਪਰ ਤੇ ਨੀਚੇ joint ਲੈਸ ਲਗਾ ਕੇ ਤੇ ਸੂਟ ਤਿਆਰ ਕਰ ਲਿਆ ਹੋਇਆ ਵਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।